ਉਹ ਮਨ ਲਾ ਕੇ ਨੀ ਕਰੀਆਂ ਪੜ੍ਹਾਈਆਂ, ਉਹ ਬੱਚਿਆਂ ਦੇ ਮੰਮੀ ਡੈਡੀ ਨੂੰ ਉਹ ਮਿਲਣ ਵਧਾਈਆਂ, ਉਹ ਬੱਚਿਆਂ ਦੇ ਉਹ ਦਾਦੇ ਦਾਦੀ ਨੂੰ। ਉਹ ਬੱਚਿਆਂ ਨੂੰ ਖੇਡਾਂ ਵੀ ਖਿਡਾਉਂਦੇ, ਆਉਂਦੀ ਐ ਫਸਟ। ਕੋਈ ਵੀ ਖੇਡਾਂ ਖਿਡਾਉਂਦੇ ਤਾਂ ਇਹ ਲਾਉਂਦੇ ਆ ਜਮਕ। ਉਹ ਬੱਚਿਆਂ ਨੂੰ ਖੇਡਾਂ ਵੀ ਖਿਡਾਉਂਦੇ, ਆਉਂਦੇ ਆ ਫਸਟ। ਕੋਈ ਵੀ ਖੇਡਾਂ ਖਿਡਾਉਂਦੇ ਤਾਂ ਇਹ ਲਾਉਂਦੇ ਆ ਜਮਕ। ਉਹ ਮੈਡਲ ਤੇ, ਉਹ ਮੈਡਲ ਤੇ ਟਰਾਫੀਆਂ ਦੇ ਨਾਲ ਕਾਂਸਾਂ ਸਜਾਈਆਂ। ਉਹ ਬੱਚਿਆਂ ਦੇ ਮੰਮੀ ਡੈਡੀ ਨੂੰ ਉਹ ਮਿਲਣ ਵਧਾਈਆਂ, ਉਹ ਬੱਚਿਆਂ ਦੇ ਦਾਦੀ ਦਾਦੇ ਨੂੰ। ਉਹ ਮਨ ਲਾ ਕੇ ਨੀ ਕਰੀਆਂ ਪੜ੍ਹਾਈਆਂ, ਉਹ ਬੱਚਿਆਂ ਦੇ ਮੰਮੀ ਡੈਡੀ ਨੂੰ ਉਹ ਮਿਲਣ ਵਧਾਈਆਂ, ਉਹ ਬੱਚਿਆਂ ਦੇ ਉਹ ਦਾਦੇ ਦਾਦੀ ਨੂੰ। ਉਹ ਬੱਚਿਆਂ ਨੂੰ ਖੇਡਾਂ ਵੀ ਖਿਡਾਉਂਦੇ, ਆਉਂਦੀ ਐ ਫਸਟ। ਕੋਈ ਵੀ ਖੇਡਾਂ ਖਿਡਾਉਂਦੇ ਤਾਂ ਇਹ ਲਾਉਂਦੇ ਆ ਜਮਕ। ਉਹ ਬੱਚਿਆਂ ਨੂੰ ਖੇਡਾਂ ਵੀ ਖਿਡਾਉਂਦੇ, ਆਉਂਦੇ ਆ ਫਸਟ। ਕੋਈ ਵੀ ਖੇਡਾਂ ਖਿਡਾਉਂਦੇ ਤਾਂ ਇਹ ਲਾਉਂਦੇ ਆ ਜਮਕ। ਉਹ ਮੈਡਲ ਤੇ, ਉਹ ਮੈਡਲ ਤੇ ਟਰਾਫੀਆਂ ਦੇ ਨਾਲ ਕਾਂਸਾਂ ਸਜਾਈਆਂ। ਉਹ ਬੱਚਿਆਂ ਦੇ ਮੰਮੀ ਡੈਡੀ ਨੂੰ ਉਹ ਮਿਲਣ ਵਧਾਈਆਂ, ਉਹ ਬੱਚਿਆਂ ਦੇ ਦਾਦੀ ਦਾਦੇ ਨੂੰ। ਉਹ ਬੱਚਿਆਂ ਨੂੰ ਖੇਡਾਂ ਵੀ ਖਿਡਾਉਂਦੇ, ਆਉਂਦੇ ਆ ਫਸਟ। ਕੋਈ ਵੀ ਖੇਡਾਂ ਖਿਡਾਉਂਦੇ ਤਾਂ ਇਹ ਲਾਉਂਦੇ ਆ ਜਮਕ। ਉਹ ਮੈਡਲ ਤੇ, ਉਹ ਮੈਡਲ ਤੇ ਟਰਾਫੀਆਂ ਦੇ ਨਾਲ ਕਾਂਸਾਂ ਸਜਾਈਆਂ। ਉਹ ਬੱਚਿਆਂ ਦੇ ਮੰਮੀ ਡੈਡੀ ਨੂੰ ਉਹ ਮਿਲਣ ਵਧਾਈਆਂ, ਉਹ ਬੱਚਿਆਂ ਦੇ ਦਾਦੀ ਦਾਦੇ ਨੂੰ। ਉਹ ਬੱਚਿਆਂ ਦੇ ਮੰਮੀ ਡੈਡੀ ਨੂੰ ਉਹ ਮਿਲਣ ਵਧਾਈਆਂ, ਉਹ ਬੱਚਿਆਂ ਦੇ ਦਾਦੀ ਦਾਦੇ ਨੂੰ।